STAR TV NEWS.
ਤੁਸੀਂ ਦੇਖ ਰਹੇ ਹੋ STAR TV NEWS। ਅੱਜ ਸਾਡੀ ਪ੍ਰੈਸ ਦੀ ਟੀਮ ਪਹੁੰਚੀ ਹੈ ਪਿੰਡ ਉੱਚਾ ਤੇੜਾ। ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾ ਅਨੁਸਾਰ ਕੁਲਦੀਪ ਸਿੰਘ ਧਾਰੀਵਾਲ ਵਿਧਾਇਕ ਵੱਲੋਂ ਪਿੰਡ ਤੇੜਾ ਕਲਾ ਵਿਖੇ ਫਿਰਨੀ ਸੜਕ ਕੀਤਾ ਉਦਘਾਟਨ। ਇਸ ਮੌਕੇ ਤੇ ਮੌਜੂਦਾ Sarpanch Mandeep singh Babbu Khoji, chairman market committee Babbu Chintpurni, chairman Gursharan Singh Ladi Jaildar, member panchayat Mandeep Singh, Gurpreet Singh, Partap Singh, bikramjeet singh, guljar masih, Tarlok Singh ਆਦਿ ਪਹੁੰਚੇ।
ਜੀ ਕਰਨੇ ਜਿਹਦੇ ਚ।
ਪਹਿਲਾਂ ਤਾਂ ਮੈਂ ਤੁਹਾਨੂੰ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜਾ ਅੱਜ ਨੀਂਹ ਪੱਥਰ ਰੱਖਿਆ ਗਿਆ ਸਾਡੀ ਤੇੜਾ ਕਲਾਂ ਦੀ ਜਿਹੜੀ ਫਿਰਨੀ, ਇਹ ਸਾਡਾ ਬੜੇ ਹੀ ਸਾਲਾਂ ਤੋਂ ਜਿਹੜਾ ਇਹ ਮਸਲਾ ਸੀ, ਮਤਲਬ ਬਹੁਤ ਅਧੂਰਾ ਸੀ, ਇਸ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਤੇ ਜਦੋਂ ਧਾਲੀਵਾਲ ਸਾਹਿਬ ਐਮਐਲਏ ਦੀ ਇਲੈਕਸ਼ਨ ਲੜਦੇ ਸੀ, ਵੋਟਾਂ ਮੰਗਦੇ ਸੀ, ਤੇ ਸਾਡੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਇੱਕ ਮੰਗ ਰੱਖੀ ਸੀ ਵੀ ਸਾਡੇ ਪਿੰਡ ਦੀ ਜਿਹੜੀ ਫਿਰਨੀ ਹੈ ਨਾ, ਇਹਨੂੰ ਬਣਾਇਆ ਜਾਵੇ। ਤੇ ਅੱਜ ਉਹਨਾਂ ਨੇ ਜਿਹੜਾ ਇਹ ਵਾਅਦਾ ਉਹਨਾਂ ਨੇ ਪੂਰਾ ਕੀਤਾ, 35 ਲੱਖ ਤੇ ਕੁਝ ਹਜ਼ਾਰ ਰੁਪਏ ਨਾਲ ਇਹ ਜਿਹੜੀ ਸਾਡੇ ਤੇੜਾ ਕਲਾਂ ਦੀ ਫਿਰਨੀ ਬਣਨੀ। ਪਹਿਲਾਂ ਉਹਨਾਂ ਸਾਨੂੰ ਛੱਪੜ ਦੀ ਗ੍ਰਾਂਟ ਦਿੱਤੀ ਸੀ, ਸਾਡੇ ਪਿੰਡ ਛੱਪੜ 35 ਲੱਖ ਕੁਝ ਹਜ਼ਾਰ ਰੁਪਏ ਨਾਲ ਬਣਿਆ ਸੀ। ਹੁਣ ਇਸ ਤੋਂ ਬਾਅਦ ਸਾਡਾ ਪਿੰਡ ਦਾ ਸਟੇਡੀਅਮ ਜਿਹੜਾ ਉਹ ਮਨਜ਼ੂਰ ਹੋਇਆ ਜੀ 40 ਲੱਖ ਰੁਪਏ ਦੇ ਨਾਲ। ਇਸ ਤੋਂ ਬਾਅਦ ਸਾਡਾ ਸਟੇਡੀਅਮ ਬਣਨਾ। ਬਾਕੀ ਅਸੀਂ ਜਿਹੜਾ ਪੰਚਾਇਤ ਵੱਲੋਂ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਅਸੀਂ ਆਪਣਾ ਸ਼ਮਸ਼ਾਨ ਘਾਟ ਇੱਕ ਬਣਾਇਆ ਜੀ, ਇਹਦਾ ਵੀ ਸਾਡਾ ਬੜਾ ਮਸਲਾ ਜਿਹੜਾ ਪੁਰਾਣਾ ਸੀ। ਕੁਝ ਅਸੀਂ ਬੱਸ ਸਟਾਪ ਬਣਾਏ ਆ ਜੀ, ਕੁਰਸੀਆਂ ਲਵਾਈਆਂ ਜੀ ਲੋਕਾਂ ਦੇ ਸਾਂਝੀਆਂ ਥਾਵਾਂ ਤੇ ਬੈਠਣ ਨੂੰ। ਤੇ ਰਾਤ ਨੂੰ ਜਿਹੜਾ ਚੋਰੀਆਂ ਦਾ ਮੱਦੇਨਜ਼ਰ ਵੇਖਦੇ ਹੋਏ ਅਸੀਂ ਜਿਹੜਾ ਲਾਈਟਾਂ ਦਾ ਪ੍ਰਬੰਧ ਕੀਤਾ ਜੀ, ਕਿ ਜਿਹੜਾ ਮਤਲਬ ਸਾਨੂੰ ਕੋਈ ਟਰਾਂਸਫਾਰਮ ਦਾ ਤੇਲ ਚੋਰੀ ਹੋ ਗਿਆ, ਕਦੀ ਕਿਸੇ ਦੀ ਦੁਕਾਨ ਭੱਜ ਜਾਂਦੀ ਹੈ ਜੀ, ਉਸ ਕਰਕੇ ਅਸੀਂ ਸਾਰੇ ਪਿੰਡ ਦੇ ਆਲੇ ਦੁਆਲੇ ਜਿਹੜੇ ਆ ਉਹ ਅਸੀਂ ਲਾਈਟਾਂ ਦਾ ਪ੍ਰਬੰਧ ਕੀਤਾ ਜੀ। ਤੇ ਹੋਰ ਵੀ ਅਸੀਂ ਬੜਾ ਮਤਲਬ ਸਾਡੀਆਂ ਹੈਗੀਆਂ ਮੰਗਾਂ ਜਿਹੜੀਆਂ ਕਿ ਅਸੀਂ ਇਹਦੇ ਹੋਰ ਉਹਨਾਂ ਨੂੰ ਮੰਤਰੀ ਸਾਹਿਬ ਅੱਜ ਕਹਿ ਰਹੇ ਸੀ ਕਿ 15 ਮਹੀਨਿਆਂ ਦੇ ਵਿੱਚ ਉਹ ਸਾਰੀਆਂ ਅਸੀਂ ਤੁਹਾਡੀਆਂ ਪੂਰੀਆਂ ਕਰਾਂਗੇ। ਤੇ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਬੜੇ ਵਧੀਆ ਨੇਤਾ ਨੇ ਤੇ ਲੋਕਾਂ ਦੇ ਕੰਮ ਕਰਦੇ ਆ, ਜਿਹੜੇ ਆ ਵਾਅਦਾ ਕਰਦੇ ਆ ਪੂਰਾ ਕਰਦੇ ਆ। ਕਿਉਂਕਿ ਵੇਖੋ ਜੀ, ਮੈਂ ਉਹਨਾਂ ਦੇ ਨਾਲ 2019 ਦੇ ਵਿੱਚ ਚੱਲਿਆ ਸੀ, ਜਦੋਂ ਕਿ ਸਾਨੂੰ ਕੋਈ ਚਾਹ ਵੀ ਨਹੀਂ ਪੁੱਛਦਾ, ਤੇ ਅਸੀਂ ਉਦੋਂ ਮਿਹਨਤ ਉਹਨਾਂ ਦੇ ਕਰਨ ਨਾਲ ਲੱਗੇ ਹਾਂ। ਲੋਕੀ ਸਾਨੂੰ ਗਾਲਾਂ ਵੀ ਕੱਢਦੇ ਸੀ, ਸਾਨੂੰ ਧਮਕੀਆਂ ਵੀ ਦਿੰਦੇ ਸੀ ਦੂਜੀਆਂ ਪਾਰਟੀਆਂ ਵਾਲੇ ਕਿ ਤੁਸੀਂ ਉਹਨਾਂ ਦੇ ਨਾਲ ਨਾ ਚੱਲੋ, ਪਰ ਅਸੀਂ ਆਖਿਆ ਕਿ ਨਹੀਂ, ਅਸੀਂ ਆਪਣਾ ਮਤਲਬ ਜਿਹੜਾ ਉਹਨਾਂ ਨੂੰ ਜਿਤਾਉਣਾ ਤੇ ਆਪਣੇ ਪਿੰਡ ਦਾ ਵਿਕਾਸ ਕਰਾਉਣਾ। ਤੇ ਮੈਂ ਅੱਜ ਫਖਰ ਨਾਲ ਕਹਿੰਦਾ ਇਹ ਗੱਲ, ਮੈਂ ਇੱਕ ਮਤਲਬ ਗਵਾਹ ਆ ਇਹ ਗੱਲ ਚੀਜ਼ ਦਾ ਵੀ ਉਹਨਾਂ ਨੇ ਜਿਵੇਂ ਵਾਅਦੇ ਕੀਤੇ ਆ ਉਹ ਪੂਰੇ ਕੀਤੇ ਆ। ਇਹ ਨਹੀਂ ਕਿ ਤੇੜਾ ਕਲਾਂ, ਅਜਨਾਲੇ ਸਰਦਾਰ ਜੀ ਜਾਈਦਾ ਸੀ ਤੇ ਤਿਆਰ ਹੋ ਕੇ ਜਾਂਦੇ ਹਾਂ ਤੇ ਘਟੇ ਨਾਲ ਲਿਬੜ ਕੇ ਘਰ ਨੂੰ ਆਈਦਾ। ਸੰਗਤ ਨੂੰ ਪੁੱਛ ਲਓ ਜੀ। ਤੇ ਇੰਨੀਆਂ ਵਧੀਆ ਉਹਨਾਂ ਸੜਕਾਂ ਬਣਾਤੀਆਂ, ਅਜਨਾਲੇ ਬਿਜਲੀ ਘਰ ਵੱਡਾ ਕਰਾਉਣ ਡੇ ਆ, ਹੋਰ ਵੀ ਕੈਮਰੇ, ਲਾਈਟਾਂ, ਹਰ ਚੀਜ਼ ਮਤਲਬ ਅਜਨਾਲੇ ਨੂੰ ਉਹਨਾਂ ਨੇ ਮਤਲਬ ਪਹਿਲ ਦੇ ਆਧਾਰ ਤੇ ਕੰਮ ਕਰਦੇ ਆ, ਸਾਰੇ ਹਲਕੇ ਦੀ ਆ। ਸਾਡੇ ਪਿੰਡ ਨੂੰ ਅੱਜ ਉਹ ਕਹਿ ਰਹੇ ਸੀ ਵੀ ਤੁਸੀਂ ਚੰਡੀਗੜ੍ਹ ਬਣ ਗਿਆ ਜੀ।
ਖਤਰਾਵਾਂ ਵਾਲਾ ਰੋਡ ਵੀ ਸਰ ਬਣ ਲੱਗਾ ਨਵਾਂ ਜੀ, ਕਾਮਲਪੁਰੇ ਵਾਲਾ ਵੀ ਸਾਡੇ ਪਿੰਡ ਤੋਂ ਜਿਹੜਾ ਜਾਂਦਾ। ਅੱਜ ਹੁਣ ਮਕਾਮ ਨੂੰ ਰੋਡ ਜਾਂਦਾ, ਉਹਦਾ ਉਦਘਾਟਨ ਕਰਨ ਗਏ ਆ ਜੀ। ਹੁਣ ਸਾਡੀ ਫਿਰਨੀ ਸਾਰੀਆਂ 18 ਫੁੱਟ, ਸਿਰਫ ਸਾਡੀ ਆਹ ਜਿਹੜੀ ਫਿਰਨੀ ਹੈ 11 ਫੁੱਟ ਹੈ, ਬਾਕੀ ਸਾਡੀਆਂ ਸਾਰੀਆਂ 18 ਫੁੱਟ ਬਣ ਲੱਗੀਆਂ। ਤੁਸੀਂ ਵੇਖੋ ਜੀ, ਮਤਲਬ ਆਮ ਬੰਦੇ ਹਾਂ, ਆਮ ਬੰਦੇ ਛੋਟੇ ਘਰਾਂ 'ਚੋਂ ਉੱਠ ਕੇ ਲੀਡਰ ਬਣੇ ਅਸੀਂ। ਚਲੋ ਨਾ ਪੰਚਾਇਤ ਸਰਪੰਚ ਬਣੇ, ਲੋਕਾਂ ਨੇ ਸਾਨੂੰ ਇੱਜ਼ਤ ਮਾਣ ਬਖਸ਼ਿਆ ਛੋਟੀ ਉਮਰ 'ਚ, ਤੇ ਅਸੀਂ ਮਤਲਬ ਬੜਿਆ, ਮੈਂ ਅੱਜ ਮਾਣ ਨਾਲ ਕਹਿੰਦਾ ਵੀ ਅਸੀਂ ਵਾਅਦਾ ਕੀਤਾ ਤੇ ਅੱਜ ਪੂਰਾ ਵੀ ਕੀਤਾ। ਮਤਲਬ ਹਵਾ 'ਚ ਨਹੀਂ ਗੱਲਾਂ ਕੀਤੀਆਂ ਵੀ ਆਪਾਂ ਹਵਾ ਵਾਲੇ ਕੰਮ ਨਹੀਂ ਕੀਤੇ। ਸੋ ਬਹੁਤ ਧੰਨਵਾਦ ਹੈ, ਮੈਂ ਤੇ ਧਾਲੀਵਾਲ ਸਾਹਿਬ ਦਾ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ ਵੀ ਸਾਡੇ ਨਗਰ 'ਚ ਪਹੁੰਚੇ ਹੋ।
ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਬੋਲਣਾ ਚਾਹੁੰਦਾ ਕਿ ਧਾਰੀਵਾਲ ਸਾਹਿਬ ਨੇ ਬਹੁਤ ਵੱਡੀ
ਤੁਹਾਡਾ ਨਾਮ ਕੀ ਹੈ, ਪਿੰਡ ਦਾ ਨਾਮ ਕੀ ਹੈ, ਅਹੁਦਾ ਕੀ?
ਮੇਰਾ ਨਾਂ ਜੀ guljar masih ਆ ਤੇ ਪਿੰਡ ਮੇਰਾ ਤੇਹੜਾ ਕਲਾਂ ਜੀ। ਮੈਂ ਇਹ ਬੋਲਣਾ ਚਾਹੁੰਦਾ ਜੀ, ਧਾਰੀਵਾਲ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਹੈ ਜੀ, ਜਿਹਦੇ ਕਿ ਸਾਡੇ ਪਿੰਡ ਦੀ ਫਿਰਨੀ ਬਣਾਉਣ ਲੱਗੇ ਆ। ਅਸੀਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਸੋਹਣਾ ਕੰਮ ਕੀਤਾ ਜੀ ਸਾਡੇ ਧਾਰੀਵਾਲ ਸਾਹਿਬ ਨੇ।
ਅਨੋਖ ਸਿੰਘ ਜੀ।
ਹਾਂਜੀ।
ਤੇਹੜਾ ਕਲਾਂ ਤੋਂ ਸਾਬਕਾ ਸਰਪੰਚ।
ਜੀ।
ਸਾਡੀ ਮੰਗ ਹੀ ਇਹੋ ਹੀ ਕਿ ਜੋ ਸਾਡਾ ਗੁਰਦੁਆਰਿਆਂ ਤੋਂ ਪ੍ਰਭਾਤ ਫੇਰੀਆਂ ਨਿਕਲਦੀਆਂ ਸੀ, ਬਹੁਤ ਮੁਸ਼ਕਲ ਸੀ, ਸਾਡੀ ਮੰਗ ਹੀ ਫਿਰਨੀ ਦੀ ਸੀ। ਇਸ ਵਾਸਤੇ ਜੋ ਵੀ ਕੰਮ ਕੀਤਾ ਧਾਰੀਵਾਲ ਨੇ, ਬਹੁਤ ਸੋਹਣਾ ਕੀਤਾ, ਮੋੜਿਆ ਨਹੀਂਗਾ। ਕੋਈ ਵੀ ਨਗਰ ਦਾ ਜਾਂਦਾ ਵਾ, ਬੜੇ ਪ੍ਰੇਮ ਨਾਲ ਬਚਨ ਸੁਣਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਦਲਵਿੰਦਰ ਸਿੰਘ ਨਾਂ ਜੀ, ਪਿੰਡ ਤੇਹੜਾ ਕਲਾਂ ਇਹ ਮੇਰਾ ਭਤੀਜਾ ਸਰਪੰਚ।
ਜੀ। ਅੱਛਾ ਜੀ।
ਠੀਕ ਹੈ, ਇਹਨੇ ਮੈਨੂੰ ਕਿਹਾ, ਚਾਚਾ ਤੂੰ ਪੈਨਸ਼ਨ ਆ ਜਾ, ਨਾਲ ਚੱਲਣਾ ਵਾ।
ਜੀ ਜੀ।
ਬਸ ਜਦੋਂ ਵੀ ਟਾਈਮ ਲੱਗਦਾ ਤੇ ਨਾਲ ਜਾਈਦਾ। ਸਾਡੇ ਪਿੰਡ ਦਾ ਗੰਦ ਜਿਹੜਾ ਸਭ ਤੋਂ ਵੱਡਾ ਸੀ ਇਹ ਫਿਰਨੀ ਦਾ, ਇਹ ਕੱਢਿਆ। ਪਿੰਡ ਦੀਆਂ ਸਾਡੇ ਦੀਆਂ ਮੜੀਆਂ ਉਹ ਬਣੀਆਂ, ਲਾਈਟਾਂ ਲੱਗੀਆਂ, ਸਟਰੀਟ ਲਾਈਟਾਂ ਲੱਗੀਆਂ। ਬਾਕੀ ਕੁਲਦੀਪ ਸਿੰਘ ਧਾਰੀਵਾਲ ਨੂੰ ਜਿਹੜਾ ਕੰਮ ਅਸੀਂ ਆਹਨੇ ਆ, ਉਹ ਪਹਿਲੇ ਆਧਾਰ ਤੇ ਸਾਡਾ ਕਰਦੇ ਆ। ਆਉਂਦੇ ਆ ਪਿੰਡ, ਜਦੋਂ ਵੀ ਬੁਲਾਉਂਦੀ ਆ ਪੰਚਾਇਤ, ਉਦੋਂ ਆਉਂਦੇ ਪਿੰਡ। ਜੋ ਪੰਚਾਇਤ ਮੈਂਬਰ, ਜੋ ਵੀ ਪਿੰਡ ਦੇ ਮੋਹਤਬਾਰ ਹੈ, ਜਿਹੜੇ ਕੰਮ ਨੂੰ ਕਹਿੰਦੇ, ਉਹ ਪਹਿਲੇ ਦੇ ਆਧਾਰ ਤੇ ਕਰਵਾਉਂਦੇ ਸਾਡਾ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਡਾ ਪਿੰਡ ਬਾਬਾ ਨੋਕ ਸਿੰਘ ਸਰਪੰਚ ਰਿਹਾ, ਉਹਨੇ ਸਾਡੇ ਨਗਰ ਦਾ ਬਹੁਤ ਸਵਾਰਿਆ। ਉਸ ਤੋਂ ਬਾਅਦ ਬੱਬੂ ਸਰਪੰਚ ਵਾ, ਉਹਨੇ ਵੇਖੋ ਪੈਲਸ ਬਣਾਈ ਆ ਸਾਹਮਣੇ ਜਿਹੜਾ ਵੇਖੋ, ਉਹ ਕੁਲਦੀਪ ਰੰਧਾਵੇ ਦੇ ਪੈਲਸ ਵੇਖੋ, ਆਹ ਵੇਖੋ ਬੱਬੂ ਸਰਪੰਚ ਦਾ ਇਹ ਕੰਮ ਜੇ। ਤੇ ਬੜੀ ਚੜ੍ਹਦੀ ਕਲਾ ਬੱਬੂ ਸਰਪੰਚ ਨੇ, ਜਿਹੜੀ ਜਗ੍ਹਾ ਕੰਮ ਕਰਤੇ ਆ, ਉਹ ਕਿਸੇ ਨੇ ਨਹੀਂ ਕਰਨੇ। ਮਕਾਨ ਵਾਲੀ ਸੜਕ ਬੱਬੂ ਸਰਪੰਚ ਨੇ ਬਣਾਤੀ ਆ, ਕਾਮਲਪੁਰੇ ਸਰਪੰਚ ਦਾ ਬੱਬੂ ਨੇ ਬਣਾਤੀ ਆ, ਖਦਾਵਾਂ ਵਾਲੀ ਬਣਾਤੀ ਆ, ਫਿਰਨੀਆਂ ਬਣਾਤੀਆਂ, ਗੇਟ ਲਾਤੇ ਆ, ਮੋੜ ਮੋੜ ਤੇ ਬੱਤੀਆਂ ਲਾਤੀਆਂ ਬੱਬੂ ਸਰਪੰਚ ਨੇ ਸਾਡੇ ਤੇਹੜੇ ਕਲਾਂ ਬੱਬੂ ਦੀ। ਹਲੇਲੂਇਆ। ਗੱਲ ਹੈ ਜੀ, ਧੰਨਵਾਦ ਬਹੁਤ ਜ਼ਿਆਦਾ ਧਾਰੀਵਾਲ ਸਾਹਿਬ ਦਾ। ਅਕਾਲੀ ਸਰਕਾਰ ਵੀ ਆਈ ਆ, ਕਾਂਗਰਸ ਸਰਕਾਰ ਵੀ ਆਈ ਆ, ਬੇੜਾ ਗਰਕ ਗਿਆ, ਕਿਸੇ ਨੇ ਸਾਡਾ ਕੱਖ ਨਹੀਂ ਬਣਾਇਆ ਅੱਜ ਤੱਕ।
ਇੱਕ ਆਮ ਪਾਰਟੀ ਆਈ ਆ, ਵੋਟਾਂ ਦਿੱਤੀਆਂ ਵਾ, ਸਰਪੰਚ ਵੀ ਸਾਡੇ ਪਿੰਡ ਦੇ ਬਣਿਆ, ਬੇੜਾ ਗਰਕ ਹੋ ਗਿਆ, ਸਾਡਾ ਰਾਹ ਨਹੀਂ ਕਿਸੇ ਨੇ ਬਣਾਇਆ। ਇੱਕ ਇਹ ਸਾਡੇ ਪਿੰਡ ਦੇ ਮੁਖੀ ਆ, ਖੋਜੀ ਨੇ, ਖੋਜੀ ਸਾਹਿਬ ਨੇ, ਇਹ ਸਾਡੇ ਪਿੰਡ ਦਾ ਰਾਹ ਲੱਗੇ ਬਣਾਉਣ। ਇੱਕ ਜੱਦੀ ਪੁਰਖੀ ਨਾਂ ਬਣਾਉਣ ਲੱਗੇ ਆਪਣਾ। ਹਾਂਜੀ, ਬਹੁਤ ਚੰਗਾ ਕੰਮ ਕਰਨ ਲੱਗੇ ਆ ਤੇ ਬਹੁਤ ਜ਼ਿਆਦਾ ਧੰਨਵਾਦ ਧਾਰੀਵਾਲ ਸਾਹਿਬ ਦਾ ਤੇ ਬਹੁਤ ਜ਼ਿਆਦਾ ਸਾਡੇ ਬੱਬੂ ਸਾਹਿਬ ਦਾ, ਸਰਪੰਚ ਸਾਹਿਬ ਦਾ ਬੜਾ ਧੰਨਵਾਦ ਹੈ ਜੀ।
ਜਿੰਦਾਬਾਦ ਬੱਬੂ ਸਰਪੰਚ
ਜਿੰਦਾਬਾਦ। ਉਹ ਸਾਡੇ ਉਹ ਆਪਣੇ ਹੈ ਨਹੀਂ ਇੱਥੇ, ਮੈਂ ਲਾਡੀ ਕਹਿ ਕੇ ਆਖਣਾ ਹਾਂ, ਚੇਅਰਮੈਨ ਸਾਹਿਬ ਲਾਡੀ ਨੇ ਸਭ ਤੋਂ ਜ਼ਿਆਦਾ ਉਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ, ਬਹੁਤ ਜ਼ਿਆਦਾ ਉਹਨਾਂ ਨੇ ਲਾਡੀ ਨੇ ਮਿਹਨਤ ਕੀਤੀ ਆ, ਕੁਝ ਉਹਦੀ ਬਦੌਲਤ ਆ ਜਿਹੜਾ ਸਾਡਾ ਰਾਹ ਲੱਗਾ ਬਣਨ, ਪੂਰਾ ਆਪਣਾ ਘਰ ਲੱਗਾ ਦੇਣ, ਉਹ ਘਰੋਂ ਸਾਨੂੰ ਜਗ੍ਹਾ ਦੇਣ ਵਾਸਤੇ ਤਿਆਰ ਆ ਵੀ 5 ਮਰਲੇ, ਮਤਲਬ ਕਮ ਸੇ ਕਮ 5-6 ਫੁੱਟ ਥਾਂ ਦੇਣਾ ਨੇ।
ਅਸੀਂ ਫਿਰ
STAR TV NEWS.